ਵਾਇਟ ਡਿਗਰੀ ਪੱਤੇ ਅਸੀਂ ਟੈਂਡ ਨਿਖਾਣਾ ਦੁਆਰਾ ਗੁਣਾਤਨਵਾਸ ਤੋਂ ਅੱਜ ਬਹੁਤ ਹੀ ਭਾਗਾ ਵਾਲਾ ਦਿਨ ਹੈ ਜੋ ਅਕਾਲ ਯੂਨੀਵਰਸਿਟੀ ਗੁਰੂ ਅੰਗਦ ਸਾਹਿਬ ਉਹ ਤਸਦੀ ਤਰਨਤਾਰ ਸਾਹਿਬ ਦੇ ਹੋਰ ਸੁਨਿਦਾਰੀ ਪੱਤੋਂ ਵਿਦਿਆਰਥੀ ਭਜਿਆ ਗਿਆ ਤਾਂ ਕਿ ਇੱਥੇ ਇਸ ਪਿੰਡ ਦੇ ਬੱਚਿਆਂ ਨੂੰ ਗੁਰਬਾਣੀ ਬਾਰੇ ਔਰ ਇਤਿਹਾਸ ਬਾਰੇ ਜਾਣਕਾਰੀ ਕਰਵਾਈ ਜਾਵੇ ਤਾਂ 6 ਤਾਰੀਖ ਤੋਂ ਲੈ ਕੇ 20 ਤਾਰੀਖ ਤੱਕ ਇਹਨਾਂ ਗੁਰਮੁਖ ਪਿਆਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਇਹਨਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਲੜ ਲਾਇਆ ਗੁਰੂਤਿ ਇਹਾਸ ਦੇ ਨਾਲ ਲੜ ਲਾਇਆ ਸੋ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਸੋ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਵਾਲੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਾ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਗੁਰੂਤਿ ਇਹਾਸ ਦੇ ਨਾਲ ਜੋੜਿਆ ਜਾਵੇ ਤਾਂ ਕਿ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਅਸੀਂ ਸਾਡਾ ਧਰਮ ਕੀ ਹੈ ਸਾਡੇ ਨੂੰ ਸਿੱਖੀ ਧਰਮ ਹੈ ਇਹਦੇ ਵਿੱਚ ਇਹਦਾ ਕੀ ਇਤਿਹਾਸ ਹੈ ਇਹਦੇ ਨਾਲ ਜੋੜਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਬੱਚਿਆਂ ਨੂੰ ਜੋੜਦੇ ਰਹੋ ਸੋ ਅੱਜ ਸਾਡੀ ਸਾਰੇ ਇਹ ਕਮੇਟੀ ਵੱਲੋਂ ਤੇ ਬਾਬਾ ਜੀ ਵੱਲੋਂ ਉਹਨਾਂ ਤੋਹਾ ਸਾਹਿਬ ਜੱਜਾ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬੱਚਿਓ ਜਿਹੜਾ ਵੀ ਆਪਾਂ ਪੜਿਆ ਨਾ ਇਹ ਸਾਰਾ ਪੁੱਲਣਾ ਨਹੀਂ ਗਾ ਇਹ ਤਿੰਨ ਚਾਰ ਦਿਨਾਂ ਬਾਅਦ ਇਹਨੂੰ ਪੜੀ ਜਾਣਾ ਤੁਸੀਂ ਜਿਵੇਂ ਦੇਖੋ ਸੋਢੂ ਅਕੂ ਸਰਵਨ ਦੇ ਨਾਮ ਨਹੀਂ ਆਉਂਦੇ ਸੀ ਹਨਾ ਇਹ ਆਪਣੀ ਸਾਰੀ ਉਮਰ ਕੰਮ ਆਉਣ ਵਾਲੀਆਂ ਗੱਲਾਂ ਹਨ ਠੀਕ ਹੈ ਤੇ ਇਹ ਸਾਰਾ ਪੜੀ ਜਾਣਾਗਾ ਫੇਰ ਹੀ ਆਪਾਂ ਆਪਦੇ ਗਾਹਾਂ ਭੈਣ ਭਾਈ ਛੋਟੇ ਵੱਡੇ ਉਹਨਾਂ ਨੂੰ ਸਿਖਾਵਾਵਾਂਗੇ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਹੁਣ ਕਰੀਏ ਕੁੱਤੀ ਥੋੜੀ